ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ ਤੀਆਂ ਵੇ ਲਵਾਉਣ ਵਾਲੇ।
ਹਾਂਜੀ, ਤੇਰੀ ਜੀਭ ਤੇ ਪ੍ਰਿੰਟ ਲੜ ਜਾਵੇ ਤੀਆਂ ਲੱਗੀਆਂ ਹੀ। ਮੇਰਾ ਸਿਰ ਨਾ ਪਲੋਸਿਆ ਵੀਰਾ ਵੇ, ਹਰ ਖਾਨਾ ਮੈਂ ਭਰ ਗਈ।
ਤੇਰਾ ਗੂੜ੍ਹਿਆਂ ਰੰਗਾਂ ਦਾ ਚੀਰਾ ਵੇ, ਹਰ ਖਾਨਾ ਮੈਂ ਭਰ ਗਈ।
ਕਾਲਾ ਘੱਗਰਾ
ਰੇਸ਼ਮੀ ਨਾਲਾ ਨੂੰਹਾਂ ਤੋਂ ਕਢਾਵੇ ਮਿੱਟੀਆਂ,
ਬਾਬਾ ਲਾਈ ਨੀ। ਕਾਲਾ ਘੱਗਰਾ ਰੇਸ਼ਮੀ ਨਾਲਾ ਵੀ ਨੂੰਹਾਂ ਤੋਂ ਕਢਾਵੇ ਮਿੱਟੀਆਂ। ਬਾਬਾ ਸਾਈਂ ਅਸੀਂ ਸ਼ਕਤੀਆਂ ਵਾਲਾ ਨੀ ਨੂੰਹਾਂ ਤੋਂ ਕਢਾਵੇ ਮਿੱਟੀਆਂ।
ਰੇਸ਼ਮੀ ਨਾਲਾ।
ਰੇਸ਼ਮੀ ਨਾਲਾ।
ਰੇਸ਼ਮੀ ਨਾਲਾ ਨੀ ਨੂੰਹਾਂ ਤੋਂ ਕਢਾਵੇ ਮਿੱਟੀਆਂ।
ਬਾਬਾ ਲਾਇਆ ਨੀ ਸ਼ਕਤੀਆਂ ਵਾਲਾ ਨੀ ਨੂੰਹਾਂ ਤੋਂ ਕਢਾਵੇ ਮਿੱਟੀਆਂ।
ਸੂਤ ਦੇ ਮੰਜੇ ਤੇ ਦਰੀਆਂ ਜਿਨ੍ਹਾਂ ਨੂੰ ਲੋੜ ਪੁੱਤਰਾਂ ਦੀ, ਨੰਗੇ ਪੈਰ ਪੱਤਣਾਂ ਤੇ
ਖੜੀਆਂ ਜਿਨ੍ਹਾਂ ਨੂੰ ਲੋੜ ਪੁੱਤਰਾਂ ਦੀ। ਦੀ ਖੀਰ ਵਿੱਚ ਡੋਈ ਵੇ ਟੁੱਟ ਕੇ ਨਾ ਬਹਿਜਿਓ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ ਵੇ ਟੁੱਟ ਕੇ ਨਾ ਬਹਿ ਵੀਰ ਨਾ।
ਚੱਕ
ਮੂਹਰੇ ਹੋ ਜਾ ਮੇਰੇ ਨਾਲ।
ਲੈ ਲਾ ਫੁਲਕਾਰੀ ਨੀ ਤੀਆਂ ਵਿੱਚ ਚੱਲੀਏ, ਤੈਨੂੰ ਹਾਕ
ਭੈਣ ਬਿੰਦਰ, ਇੱਥੇ ਆ ਮੇਰੇ ਨਾਲ। ਕਿਸੇ ਨੇ ਮਾਰੀ ਨੀ ਚਾਈਆਂ ਨੂੰ ਚੱਲ ਚੱਲੀਏ।
ਮਾਰੀ ਨਾ ਆਖਿਆ ਕਰੋ।
ਪਰੇ
ਫੁਲਕਾਰੀ ਨੀ ਤੀਆਂ ਵਿੱਚ
ਚੱਕ ਚਰਖਾ ਪਰੇ ਸੁੱਟ, ਪੀੜ੍ਹੀ ਆਪੇ ਮਾਪੇ ਦਾਜ ਦੇਣਗੇ। ਇਹ ਸੋਹਣਾ ਲੱਗਦਾ ਭੈਣ ਜੀ।
ਵੀਰ ਭੈਣਾਂ
ਨਹੀਂ ਨਹੀਂ, ਆਪੇ ਮਾਪੇ ਦਾਜ ਦੇਣਗੇ ਜਿਹੜੇ ਹੋਣਗੇ ਦੁੱਖਾਂ ਦੇ ਸੀਰ।
ਚੱਲੀਏ।
ਭਾਬੀ ਮਾਨ ਚੋਂ ਭੁਲੇਖਾ ਕੱਢਦੇ ਨੀ ਵੀਰ ਹੁੰਦੇ ਸਤ ਜੁਗ ਦੇ।
ਭੈਣਾਂ
ਵੇਖ ਕੇ ਭੈਣਾਂ ਨੂੰ ਰਾਹ ਛੱਡਦੇ ਨੀ ਵੀਰ ਹੁੰਦੇ ਸਤ ਜੁਗ ਦੇ।
ਭਾਬੀ ਮਨ ਚੋਂ ਭੁਲੇਖਾ ਕੱਢਦੇ ਨੀ ਵੀਰ ਹੁੰਦੇ ਸਤ ਯੁੱਗ ਦੇ।
ਭੈਣਾਂ ਵੇਖ ਕੇ ਭੈਣਾਂ ਨੂੰ ਰਾਹ ਛੱਡਦੇ ਨੀ ਵੀਰ ਹੁੰਦੇ ਸਤ ਜੁਗ ਦੇ।
ਸੱਚ ਦੱਸਣੀ ਨਹੀਂ, ਮਾਪੇ ਆਪੇ ਮਾਪੇ ਦਾਜ ਦੇਣਗੇ, ਨਾਲੇ ਹੋਣਗੇ ਦੁੱਖਾਂ ਦੇ ਸੀਰੀ। ਚੱਕ ਚਰਖਾ ਐਂ ਕਹਿ ਦਿਓ। ਚੱਕ ਚਰਖਾ ਪਰੇ ਸੁੱਟ ਪੀੜੀ ਨੀ, ਆਪੇ ਮਾਪੇ ਦਾਜ ਦੇਣਗੇ। ਜਿਹੜੇ ਹੋਣਗੇ ਦੁੱਖਾਂ ਦੇ ਸੀਰੀ ਨੀ, ਆਪੇ ਮਾਪੇ ਦਾਜ ਦੇਣਗੇ।
ਚੱਕ ਚਰਖਾ ਪਰੇ ਪਰ ਪੀੜੀ ਨੀ, ਆਪੇ ਮਾਪੇ ਦਾਜ ਦੇਣਗੇ।
ਕਿਹੜਾ? ਹੈਂ?
ਜਿਹੜੇ
ਹਰ ਖਾਣਾ ਮੈਂ ਭਰ ਗਈ, ਉਹੀ ਕਹਿ ਦਿਓ।
ਦੇ ਸੀਰੀ ਨੀ, ਆਪੇ ਮਾਪੇ ਦਾਜ ਦੇਣਗੇ।
ਤੇਰਾ ਗੂੜ੍ਹਿਆਂ ਰੰਗਾਂ ਦਾ ਚੀਰਾ ਵੇ ਹਰ ਖਾਣਾ ਮੈਂ ਭਰ ਗਈ।
ਉਹ ਤਾਂ ਗੱਲੀ ਲੱਗੀ ਆਉਂਗਾ।
ਨਹੀਂ, ਉਹ ਆਂਦੇ ਮਾਪਿਓ ਵੀ ਥੋੜੀ ਬੇਲ ਵਧੀਆ ਨਹੀਂ ਆ ਗਈ।
ਆਰੇ ਹਵਾ ਨਾਲ ਕੋਈ ਨਾ ਜੀ, ਕੋਈ ਨਾ, ਜਿੱਥੇ ਤੋਂ ਖਾਲੀ ਹੋਇਆ ਆਪਾਂ ਕੱਟ ਲਾਂਗੇ।
ਹਾਂ।
ਹੋਰ ਨਹੀਂ, ਸਾਈਡ ਹੋ ਜਾਓ ਸਾਰੇ। ਉਹ ਜਿਹੜੀਆਂ ਰਟੀਆਂ ਹੋਈਆਂ ਉਹ ਤਾਂ ਉਹ ਕਰ।